ਅੱਜਕੱਲ੍ਹ ਮੋਬਾਈਲ ਫੋਨ ਹਰ ਇੱਕ ਦੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਹਿੱਸਾ ਬਣ ਚੁੱਕਿਆ ਹੈ, ਪਰ ਮੋਬਾਈਲ ਫੋਨ ਜਿੰਨਾ ਜ਼ਿਆਦਾ ਮਹੱਤਵਪੂਰਨ ਹੈ, ਉਨਾ ਜ਼ਿਆਦਾ ਖਤਰਨਾਕ ਵੀ ਹੈ। ਤੇ ਇੱਕ ਤਿੰਨ ਸਾਲ ਦੀ ਬੱਚੀ, ਜਿਸ ਦੇ ਮਾਪਿਆਂ ਨੇ ਉਸ ਨੂੰ ਹੱਥਾਂ ਦੇ ਵਿੱਚ ਹੱਸਣ ਖੇਡਣ ਦੇ ਲਈ ਮੋਬਾਈਲ ਹੱਥ ਦੇ ਵਿੱਚ ਫੜਾ ਦਿੱਤਾ, ਉਸ ਮਾਸੂਮ ਬੱਚੀ ਦੇ ਹੱਥ ਦੇ ਵਿੱਚ ਫੋਨ ਅਚਾਨਕ ਫਟ ਜਾਂਦਾ ਹੈ ਤੇ ਬੱਚੀ ਗੰਭੀਰ ਰੂਪ ਦੇ ਨਾਲ ਇਸ ਵੇਲੇ ਜ਼ਖਮੀ ਹੋ ਗਈ ਹੈ। ਆਮ ਤੌਰ ਤੇ ਅਸੀਂ ਵੇਖਦੇ ਹਾਂ ਕਿ ਘਰਾਂ ਦੇ ਵਿੱਚ ਮਾਵਾਂ ਜਿਹੜੀਆਂ ਨੇ ਉਹ ਕੰਮ ਕਰਦੀਆਂ ਨੇ ਤੇ ਬੱਚਿਆਂ ਦੀ ਹੱਥਾਂ ਦੇ ਵਿੱਚ ਫੋਨ ਜਾਂ ਰਿਮੋਟ ਫੜਾ ਦਿੰਦੀਆਂ ਨੇ, ਤਾਂ ਜੋ ਬੱਚੇ ਜਿਹੜੇ ਨੇ ਉਹ ਫੋਨ ਦੀ ਵਰਤੋਂ ਕਰਦੇ ਰਹਿਣ, ਉੱਥੇ ਬਿਜ਼ੀ ਰਹਿਣ ਤੇ ਆਪ ਮਾਵਾਂ ਘਰ ਦਾ ਕੰਮ ਕਰਦੀਆਂ ਰਹਿਣ। ਪਰ ਮਾਮਲਾ ਬਹੁਤ ਜ਼ਿਆਦਾ ਹੈਰਾਨ ਤੇ ਨਾਲ ਹੀ ਚਿੰਤਾ ਦੇ ਵਿੱਚ ਮਾਵਾਂ ਨੂੰ ਪਾਉਣ ਵਾਲਾ ਹੈ। ਜਿਸ ਤਰੀਕੇ ਦੇ ਨਾਲ ਟੈਕਨੋਲੋਜੀ ਵੱਧ ਰਹੀ ਹੈ, ਤਾਂ ਮਾਵਾਂ ਜਿਹੜੀਆਂ ਨੇ ਉਹ ਆਪਣੇ ਕੰਮ ਨੂੰ ਤੇ ਬੱਚਿਆਂ ਦਾ ਧਿਆਨ ਭਟਕਾਉਣ ਦੇ ਲਈ ਹੱਥਾਂ ਦੇ ਵਿੱਚ ਫੋਨ ਫੜਾ ਦਿੰਦੀਆਂ ਨੇ। ਇਸੇ ਤਰੀਕੇ ਦਾ ਇਹ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੱਚਿਆਂ ਦੇ ਲਈ ਮੋਬਾਈਲ ਫੋਨ ਕਿੰਨਾ ਖਤਰਨਾਕ ਸਾਬਿਤ ਹੋ ਸਕਦਾ, ਉਸ ਦੀ ਉਦਾਹਰਣ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਲੀ ਹੈ, ਜਿੱਥੇ ਕਿ ਪਿੰਡ ਹਰਦੋ ਬਾਠਵਾਲਾ ਤੋਂ ਇੱਕ ਮੋਬਾਈਲ ਫੋਨ ਖੇਡਦੇ ਸਮੇਂ ਤਿੰਨ ਸਾਲਾ ਬੱਚੀ ਦੇ ਹੱਥ ਦੇ ਵਿੱਚ ਅਚਾਨਕ ਫਟ ਜਾਂਦਾ ਹੈ। ਬੱਚੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੀ ਹੈ। ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਇੱਥੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਤਾਂ ਦੱਸੀ ਜਾਂਦੀ ਹੈ। ਮਨਜੀਤ ਸਿੰਘ ਬਾਸੀ ਹਰਦੋ ਬਾਠਵਾਲਾ ਨੇ ਦੱਸਿਆ ਕਿ ਤਿੰਨ ਸਾਲ ਦੀ ਬੇਟੀ ਦਿਵਿਆ ਘਰ ਦੇ ਵਿਹੜੇ ਦੇ ਵਿੱਚ ਮੋਬਾਈਲ ਫੋਨ ਦੇ ਉੱਤੇ ਵੀਡੀਓ ਦੇਖ ਰਹੀ ਸੀ। ਇਸ ਦੌਰਾਨ ਅਚਾਨਕ ਮੋਬਾਈਲ ਫੋਨ ਦੇ ਵਿੱਚ ਧਮਾਕਾ ਹੋ ਜਾਂਦਾ ਹੈ, ਜਿਸ ਕਾਰਨ ਲੜਕੀ ਦੇ ਪੇਟ ਜਿਹੜਾ ਹੈ ਉਹ ਸੜ ਜਾਂਦਾ ਹੈ। ਧਮਾਕੇ ਕਾਰਨ ਧਮਾਕੇ ਕਾਰਨ ਜਿਹੜੀ ਮੰਜੇ ਦੇ ਉੱਤੇ ਵਿਛਾਈ ਚਾਦਰ ਹੈ, ਉਹ ਵੀ ਸਾਰੀ ਦੀ ਸਾਰੀ ਸੜ ਜਾਂਦੀ ਹੈ। ਉਹ ਤੁਰੰਤ ਲੜਕੀ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲੈ ਆਉਂਦਾ ਹੈ। ਉੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਸਿਵਲ ਹਸਪਤਾਲ ਦੀ ਐਮਰਜੈਂਸੀ ਰੂਮ ਦੇ ਵਿੱਚ ਤਾਇਨਾਤ ਡਾਕਟਰ ਰਾਜਾ ਨੇ ਦੱਸਿਆ ਹੈ ਕਿ ਲੜਕੀ ਦਾ ਪੇਟ ਦੇ ਵਿੱਚ ਕਰੀਬਨ ਪੰਦਰਾਂ ਫੀਸਦੀ ਹਿੱਸਾ ਸੜ ਚੁੱਕਿਆ ਹੈ। ਉਸ ਦਾ ਇਲਾਜ ਇਸ ਵੇਲੇ ਅਸੀਂ ਕਰ ਰਹੇ ਹਾਂ। ਉਸ ਦੀ ਹਾਲਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਉਹਨਾਂ ਪਰਿਵਾਰਕ ਮੈਂਬਰਾਂ ਨੂੰ ਅਪੀਲ ਕੀਤੀ ਹੈ ਕਿ ਬੱਚਿਆਂ ਨੂੰ ਮੋਬਾਈਲ ਨਾ ਦੇਣ, ਤਾਂ ਜੋ ਕਿਸੇ ਵੀ ਹਾਦਸੇ ਤੋਂ ਬਚ ਸਕੇ। ਉਹਨਾਂ ਨੇ ਕਿਹਾ ਕਿ ਪਰਿਵਾਰਕ ਮੈਂਬਰ ਬੱਚਿਆਂ ਨੂੰ ਖੇਡਣ ਦੇ ਲਈ ਮੋਬਾਈਲ ਨਾ ਦੇਣ, ਕਿਉਂਕਿ ਕਈ ਵਾਰ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਕਈ ਵਾਰ ਚਾਰਜਰ ਖਰਾਬ ਹੋਣ ਉੱਤੇ ਵੀ ਕੁਝ ਪੈਸੇ ਬਚਾਉਣ ਦੀ ਖਾਤਰ ਸਸਤਾ ਚਾਰਜਰ ਅਸੀਂ ਖਰੀਦ ਲੈਂਦੇ ਆ। ਅਜਿਹਾ ਨਹੀਂ ਕਰਨਾ ਚਾਹੀਦਾ ਹੈ। ਉਸ ਕੰਪਨੀ ਦਾ ਆਧਾਰਿਤ ਸਾਈਟ ਦੇ ਉੱਤੇ ਜਾ ਕੇ ਚਾਰਜਰ ਖਰੀਦੋ। ਕਈ ਵਾਰ ਅਜਿਹਾ ਹੁੰਦਾ ਹੈ ਕਿ ਸਸਤੇ ਚਾਰਜਰ ਦੀ ਬੈਟਰੀ ਜਿਹੜੀ ਹੈ ਉਹ ਕਾਫੀ ਘੱਟ ਹੁੰਦੀ ਹੈ, ਇਸ ਕਾਰਨ ਅਚਾਨਕ ਗਰਮ ਹੋ ਕੇ ਉਹਨਾਂ ਦਾ ਬਲਾਸਟ ਹੋ ਜਾਂਦਾ ਹੈ ਤੇ ਚਾਰਜਿੰਗ ਲੱਗੇ ਹੋਏ ਜਿਹੜਾ ਚਾਰਜਰ ਹੈ ਅਸੀਂ ਬੱਚਿਆਂ ਨੂੰ ਹੱਥਾਂ ਦੇ ਵਿੱਚ ਫੜਾ ਦਿੰਦੇ ਆ, ਜਿਸ ਕਾਰਨ ਇਹ ਘਟਨਾ ਦੇ ਸ਼ਿਕਾਰ ਹੋ ਜਾਂਦੇ ਹੈ। ਉੱਥੇ ਹੀ ਫੋਨ ਕੱਟਣ ਫੋਨ ਫਟਣ ਦਾ ਇੱਕ ਇਹ ਵੀ ਮੁੱਖ ਕਾਰਨ ਹੈ ਕਿ ਉਹ ਓਵਰਹੀਟ ਹੋ ਜਾਂਦਾ ਹੈ। ਕਈ ਵਾਰ ਚੀਜ਼ਾਂ ਕਾਰਨ ਨਾਲ ਤੁਹਾਡਾ ਫੋਨ ਗਰਮ ਹੋ ਜਾਂਦਾ ਹੈ। ਕਈ ਵਾਰ ਤੁਸੀਂ ਪੂਰਾ ਜਿਹੜਾ ਹੈ ਉਹਦਾ ਸਕਰੀਨ ਟਾਈਮ ਅੱਠ ਘੰਟੇ ਦਾ ਹੁੰਦਾ, ਉਸ ਤੋਂ ਵੱਧ ਫੋਨ ਲਗਾਤਾਰ ਵਰਤ ਰਹੇ ਹੁੰਦੇ, ਇਸ ਕਾਰਨ ਵੀ ਫੋਨ ਜਿਹੜਾ ਹੈ ਓਵਰਹੀਟ ਹੋ ਜਾਂਦਾ ਹੈ, ਜਿਸ ਕਾਰਨ ਬਚਾਅ ਕਰਨਾ ਚਾਹੀਦਾ ਹੈ ਕਿ ਫੋਨ ਘੱਟ ਤੋਂ ਘੱਟ ਵਰਤੋ ਤੇ ਨਾਲ ਹੀ ਕੋਸ਼ਿਸ਼ ਕਰੋ ਕਿ ਬੱਚਿਆਂ ਦੇ ਹੱਥਾਂ ਦੇ ਵਿੱਚ ਫੋਨ ਨਾ ਦਿਓ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਫੋਨ ਇੱਕ ਗੰਭੀਰ ਬਿਮਾਰੀ ਬਣਦਾ ਜਾ ਰਿਹਾ ਹੈ, ਜੋ ਸਾਡੇ ਬੱਚਿਆਂ ਨੂੰ ਇੱਕ ਲਤ ਤਾਂ ਜ਼ਰੂਰ ਲਗਾ ਰਿਹਾ ਤੇ ਨਾਲ ਹੀ ਸੋਸ਼ਲ ਮੀਡੀਆ ਦੇ ਆਉਣ ਦੇ ਨਾਲ ਬੱਚਿਆਂ ਨੂੰ ਬਚਪਨ ਤੋਂ ਹੀ ਲਤ ਲੱਗ ਰਹੀ ਹੈ। ਮਹਿਜ਼ ਤਿੰਨ ਸਾਲ ਦੀ ਉਮਰ ਦੀ ਬੱਚੀ, ਜਿਸ ਨੂੰ ਇਸ ਦੁਨੀਆ ਦੇ ਬਾਰੇ ਕੁਝ ਨਹੀਂ ਪਤਾ, ਫੋਨ ਦੇ ਬਾਰੇ ਤਾਂ ਦੂਰ ਦੂਰ ਤੱਕ ਨਹੀਂ ਪਤਾ, ਪਰ ਉਸ ਨੂੰ ਇਹ ਪਤਾ ਹੈ ਇੱਕ ਚੀਜ਼ ਜਿਸ ਵਿੱਚ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ, ਜਿਸ ਦੇ ਵਿੱਚ ਬਹੁਤ ਸਾਰੀ ਕਹਾਣੀਆਂ ਸੁਣਦੀ ਹੈ, ਕੁਝ ਵੱਖਰੇ ਵੱਖਰੇ ਜਿਹੜੇ ਇਹ ਚਿੱਤਰ ਬਣਦੇ ਨੇ, ਇਮੇਜਿਸ ਹੁੰਦੀਆਂ ਨੇ, ਉਹਨਾਂ ਤੇ ਉਹ ਵਰਤੋਂ ਕਰਨੀ ਹੈ। ਤੇ ਕਈ ਵਾਰ ਜੇਕਰ ਅਸੀਂ ਬੱਚਿਆਂ ਨੂੰ ਨਹੀਂ ਦਿੰਦੇ ਤਾਂ ਬੱਚੇ ਜ਼ਿੱਦ ਕਰਨ ਲੱਗ ਪੈਂਦੇ ਆ। ਤਾਂ ਸਾਵਧਾਨ ਤੁਸੀਂ ਵੀ ਹੋ ਜਾਇਓ ਬੱਚਿਆਂ ਦੇ ਹੱਥਾਂ ਦੇ ਵਿੱਚ ਫੋਨ ਦੇਣ ਤੋਂ ਪਹਿਲਾਂ। ਅਜਿਹੇ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆ ਰਹੇ ਨੇ ਕਿ ਬੱਚਿਆਂ ਦੇ ਹੱਥਾਂ ਦੇ ਵਿੱਚ ਫੋਨਾਂ ਦੇ ਬਲਾਸਟ ਹੋ ਜਾਂਦੇ ਆ, ਚਾਰਜਿੰਗ ਲੱਗੇ ਫੋਨ ਦੇ ਬਲਾਸਟ ਹੋ ਜਾਂਦੇ ਤੇ ਬੱਚੇ ਜਿਹੜੇ ਆ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਆ। ਇਹ ਤਿੰਨ ਸਾਲ ਦੀ ਮਾਸੂਮ, ਜਿਸ ਨੂੰ ਅਜੇ ਕੁਝ ਵੀ ਨਹੀਂ ਪਤਾ, ਇਸ ਦੇ ਪੇਟ ਪੂਰਨ ਤੌਰ ਤੇ ਸੜ ਚੁੱਕਿਆ ਹੈ। ਡਾਕਟਰਸ ਇਸ ਦਾ ਇਲਾਜ ਕਰ ਰਹੇ ਨੇ। ਡਾਕਟਰਸ ਦਾ ਕਹਿਣਾ ਕਿ ਪੰਦਰਾਂ ਪ੍ਰਤੀਸ਼ਤ ਇਸ ਤਿੰਨ ਸਾਲ ਦੀ ਮਾਸੂਮ ਬੱਚੀ ਦਾ ਪੇਟ ਪੂਰਨ ਤੌਰ ਤੇ ਜਲ ਚੁੱਕਿਆ ਹੈ। ਇਸ ਦਾ ਇਲਾਜ ਕੀਤਾ ਜਾ ਰਿਹਾ ਹੈ, ਪਰ ਮਾਪਿਆਂ ਨੂੰ ਸਾਵਧਾਨ ਹੋਣ ਦੀ ਲੋੜ ਹੈ। ਮਾਪੇ ਆਪਣੇ ਟੈਕਨੋਲੋਜੀ ਅਜਿਹੇ ਗੈਜਟਸ ਤੋਂ ਬੱਚਿਆਂ ਨੂੰ ਜ਼ਰੂਰ ਦੂਰ ਰੱਖਣ ਤਾਂ ਜੋ ਕੋਈ ਵੱਡੀ ਅਣਹੋਣੀ ਹੋਣ ਤੋਂ ਰੋਕੀ ਜਾ ਸਕੇ। ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਤੁਸੀਂ ਵੀ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।